ਗੁਰੂ ਜੀ ਨੇ ਗੁਰਗੱਦੀ ਤੇ ਬੈਠਦਿਆਂ ਹੀ ਮਹਾਨ ਕੰਮ ਕਰਨੇ ਵਿੱਢ ਦਿੱਤੇ। ਸਭ ਤੋਂ ਪਹਿਲਾਂ ਉਹਨਾਂ ਨੇ ਆਪਣੇ ਪਿਤਾ ਜੀ ਵੱਲੋਂ ਸ਼ੁਰੂ ਕੀਤੀ ਹਰਿਮੰਦਰ ਸਾਹਿਬ ਦੀ ਉਸਾਰੀ ਨੂੰ ਨੇਪਰੇ ਚਾੜ੍ਹਨ ਦਾ ਜ਼ਿੰਮਾ ਲਿਆ। ਉਹਨਾਂ ਨੇ ਇਸ ਨੂੰ ਇੱਕ ਮਹਾਨ ਤੀਰਥ ਦਾ ਦਰਜਾ ਦਿੱਤਾ, ਜਿਸ ਦੇ ਦੁਆਰ ਸਭ ਧਰਮਾਂ ਦੇ ਲੋਕਾਂ ਲਈ ਖੋਲ੍ਹ ਦਿੱਤੇ। ਦੁਆਰ ਸਭ ਧਰਮਾਂ ਦੇ ਲੋਕਾਂ ਲਈ ਖੋਲ੍ਹ ਦਿੱਤੇ। ਇਸ ਦੇ ਚਾਰੇ ਦਰਵਾਜ਼ੇ ਇਸ ਦਾ ਪ੍ਰਮਾਣ ਹਨ ਕਿ ਇਹ ਸਭ ਧਰਮਾਂ ਦਾ ਸਾਂਝਾ ਹੈ। ਤਾਂਹੀਓਂ ਤਾਂ ਹਰ ਰੋਜ਼ ਹਜ਼ਾਰਾਂ ਹੀ ਸ਼ਰਧਾਲੂ ਇਸ ਦੇ ਦਰਸ਼ਨ ਕਰਕੇ ਨਿਹਾਲ ਹੋ ਰਹੇ ਹਨ। ਇਸ ਦੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਕੇ ਜਨਮਾਂ ਜਨਮਾਂ ਦੇ ਪਾਪ ਧੁਲ ਰਹੇ ਹਨ। ਇਹ ਪਵਿੱਤਰ ਤੀਰਥ ਅੱਜ ਪੂਰੇ ਉੱਤਰ ਭਾਰਤ ਦੀ ਸ਼ਾਨ ਬਣ ਚੁੱਕਾ ਹੈ। ਇਸ ਨੂੰ ਸੁਨਹਿਰੀ ਮੰਦਰ ਵੀ ਕਹਿੰਦੇ ਹਨ, ਕਿਉਂਕਿ ਇਹ ਸਾਰਾ ਹੀ ਸੋਨੇ ਵਿੱਚ ਜੜਿਆ ਹੋਇਆ ਹੈ। ਕਹਿੰਦੇ ਹਨ ਕਿ ਇਸ ਸੋਨੇ ਤੇ ਸੋਨਾ ਚੜ੍ਹਾਉਣ ਦਾ ਕੰਮ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਸੀ। ਗੁਰੂ ਜੀ ਦੇ ਮਹਾਨ ਕੰਮਾਂ ਵਿੱਚ ਅੰਮ੍ਰਿਤਸਰ ਤੋਂ 20 ਕਿਲੋਮੀਟਰ ਦੀ ਵਿੱਥ ਤੇ ਬਣਾਇਆ ਗਿਆ ਗੁਰਧਾਮ ਤਰਨ ਤਾਰਨ ਹੈ। ਗੁਰੂ ਜੀ ਅਨੁਸਾਰ ਇਸ ਦੀ ਮਿੱਟੀ ਅਤੇ ਜਲਵਾਯੂ ਵਿੱਚ ਰੋਗਾਂ ਨੂੰ ਦੂਰ ਕਰਨ ਦੀ ਤਾਸੀਰ ਭਰੀ ਪਈ ਹੈ। ਇਸ ਦੇ ਨਾਂ ਤਰਨ ਤਾਰਨ ਤੋਂ ਜ਼ਾਹਰ ਹੈ ਕਿ ਇਹ ਗੁਰਧਾਮ ਡੁੱਬਦੀ ਰੂਹਾਂ ਨੂੰ ਤਾਰਨ ਲਈ ਹੀ ਬਣਿਆ ਹੈ। ਇੱਕ ਪਤੀ ਦੇ ਰੂਪ ਵਿੱਚ ਗੁਰੂ ਸਾਹਿਬ ਇੱਕ ਆਦਰਸ਼ ਪਤੀ ਵਜੋਂ ਜਾਣੇ ਜਾਂਦੇ ਹਨ। ਆਪ ਦੀ ਧਰਮ ਪਤਨੀ ਮਾਤਾ ਗੰਗਾ ਜੀ ਨੇ ਇੱਕ ਵਾਰ ਆਪ ਪਾਸ ਪੁੱਤਰ ਦੀ ਪ੍ਰਾਪਤੀ ਲਈ ਬੇਨਤੀ ਕੀਤੀ। ਆਪ ਨੇ ਕਿਹਾ ਕਿ ਆਪ ਨੂੰ ਪੁੱਤਰ ਦੀ ਦਾਤ ਬਾਬਾ ਬੁੱਢਾ ਜੀ ਪਾਸੋਂ ਪ੍ਰਾਪਤ ਹੋਵੇਗੀ। ਉਹਨਾਂ ਨੂੰ ਖੁਸ਼ ਕਰਨ ਲਈ ਆਪ ਉਹਨਾਂ ਕੋਲ ਮਿੱਠੇ ਪ੍ਰਸ਼ਾਦਿਆਂ ਨਾਲ ਅਚਾਰ ਗੰਢੇ ਲੈ ਕੇ ਜਾਓ, ਭਾਵ ਸਾਦਾ ਜਿਹਾ ਭੋਜਨ ਤਿਆਰ ਕਰਕੇ ਲੈ ਜਾਵੋ, ਉਹ ਤੁਹਾਨੂੰ ਨਿਰਾਸ਼ ਨਹੀਂ ਕਰਨਗੇ। ਬਾਬਾ ਬੁੱਢਾ ਜੀ ਨੇ ਮਿੱਠੇ ਪ੍ਰਸ਼ਾਦੇ ਬੜੇ ਸਵਾਦ ਨਾਲ ਛਕੇ ਤੇ ਕਿਹਾ, ਮਾਤਾ ਜਾ, ਤੇਰਾ ਪੁੱਤਰ ਅਵਤਾਰ ਦਾ ਅਵਤਾਰ ਹੋਵੇਗਾ, ਅਵਤਾਰਾਂ ਦਾ ਅਵਤਾਰ ਹੋਵੇਗਾ। ਉਹ ਲੋਕਾਈ ਦਾ ਪਾਤਸ਼ਾਹ ਹੋਵੇਗਾ। ਜਿਵੇਂ ਮੈਂ ਮੁੱਠੀ ਨਾਲ ਗੰਢੇ ਭੰਨੇ ਹਨ, ਉਹ ਜ਼ਾਲਮਾਂ ਦੇ ਸਿਰ ਤੋੜੇਗਾ। ਉਹ ਮੀਰੀ ਅਤੇ ਪੀਰੀ ਦੇ ਦੋ ਧਾਰੀ ਤਲਵਾਰਾਂ ਪਹਿਨੇਗਾ। ਇਹ ਬਾਬਾ ਬੁੱਢਾ ਜੀ ਦਾ ਵਰਦਾਨ ਹੀ ਸੀ ਕਿ ਮਾਤਾ ਗੰਗਾ ਨੇ ਇੱਕ ਸੁੰਦਰ ਜਿਹੇ ਪੁੱਤਰ ਨੂੰ ਜਨਮ ਦਿੱਤਾ, ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਂ ਨਾਲ ਪ੍ਰਸਿੱਧ ਹੋਏ ਤੇ ਸਿੱਖਾਂ ਦੇ ਛੇਵੇਂ ਗੁਰੂ ਸਦਾਏ। ਗੁਰੂ ਜੀ ਦੀ ਪ੍ਰਸਿੱਧੀ ਦੂਰ ਦੂਰ ਤੱਕ ਫੈਲ ਗਈ। ਉਹਨਾਂ ਦੀ ਪ੍ਰਸਿੱਧੀ ਨੂੰ ਦੇਖ ਕੇ ਈਰਖਾਲੂ ਲੋਕ ਈਰਖਾ ਦੀ ਭੱਠੀ ਵਿੱਚ ਸੜਨ ਲੱਗੇ। ਖਾਸ ਕਰਕੇ ਉਹਨਾਂ ਦਾ ਸਕਾ ਭਰਾ ਪ੍ਰਿਥੀ ਚੰਦ ਤਾਂ ਈਰਖਾ ਨਾਲ ਕੋਲੋ ਕੋਲੇ ਹੋਇਆ ਪਿਆ ਸੀ। ਉਹ ਉਸ ਸਮੇਂ ਦੇ ਮੁੱਲਾ ਮੁਲਾਣੀਆਂ ਨੂੰ ਗੁਰੂ ਜੀ ਦੇ ਵਿਰੁੱਧ ਭੜਕਾਉਂਦਾ ਰਹਿੰਦਾ। ਖੁਸਰੋ, ਜੋ ਮੁਗਲ ਬਾਦਸ਼ਾਹ ਜਹਾਂਗੀਰ ਦਾ ਪੁੱਤਰ ਸੀ, ਆਪਣੇ ਪਿਤਾ ਜੀ ਨਾਲ ਬਗਾਵਤ ਕਰਨ ਲਈ ਗੁਰੂ ਜੀ ਦੀ ਸ਼ਰਨ ਵਿੱਚ ਆ ਗਿਆ ਸੀ। ਗੁਰੂ ਜੀ ਨੇ ਉਸ ਨੂੰ ਇਹ ਕਹਿ ਕੇ ਸ਼ਰਨ ਵਿੱਚ ਲੈ ਲਿਆ ਕਿ ਇਹ ਤਾਂ ਗੁਰੂ ਦਾ ਘਰ ਹੈ, ਇੱਥੇ ਕੋਈ ਵੀ ਆ ਕੇ ਰਹਿ ਸਕਦਾ ਹੈ। ਗੁਰੂ ਜੀ ਦੇ ਖੁਸਰੋ ਨੂੰ ਸ਼ਰਨ ਵਿੱਚ ਲੈਣ ਤੇ ਜਹਾਂਗੀਰ ਨੂੰ ਬਹੁਤ ਤਕਲੀਫ ਹੋਈ। ਉਧਰ ਚੰਦੂ, ਜਿਸ ਦੀ ਲੜਕੀ ਦਾ ਰਿਸ਼ਤਾ ਗੁਰੂ ਜੀ ਨੇ ਆਪਣੇ ਸੁਪੁੱਤਰ ਲਈ ਠੁਕਰਾ ਦਿੱਤਾ ਸੀ, ਉਹ ਵੀ ਆਪ ਜੀ ਦਾ ਕੱਟੜ ਦੁਸ਼ਮਣ ਬਣ ਬੈਠਾ ਸੀ। ਜਹਾਂਗੀਰ ਨੇ ਗੁਰੂ ਜੀ ਨੂੰ ਲਾਹੌਰ ਬੁਲਾਇਆ ਤੇ ਆਪ ਜੀ ਤੇ ਖੁਸਰੋ ਨੂੰ ਸ਼ਰਨ ਦੇ ਕੇ ਬਗਾਵਤ ਕਰਨ ਦਾ ਇਲਜ਼ਾਮ ਲਾਇਆ। ਸਿੱਟੇ ਵਜੋਂ ਉਸ ਨੇ ਆਪ ਨੂੰ 2 ਲੱਖ ਰੁਪਇਆ ਜੁਰਮਾਨਾ ਕਰ ਦਿੱਤਾ ਤੇ ਫੌਰਨ ਸ਼ਾਹੀ ਖਜ਼ਾਨੇ ਵਿੱਚ ਜਾ ਜਮ੍ਹਾਂ ਕਰਾਉਣ ਦਾ ਹੁਕਮ ਦੇ ਦਿੱਤਾ। ਗੁਰੂ ਜੀ ਦੇ 2 ਲੱਖ ਰੁਪਏ ਜੁਰਮਾਨਾ ਦੇਣ ਤੋਂ ਇਨਕਾਰ ਕਰਨ ਤੇ ਜਹਾਂਗੀਰ ਨੇ ਆਪ ਨੂੰ ਚੰਦੂ ਦੇ ਹਵਾਲੇ ਕਰ ਦਿੱਤਾ। ਚੰਦੂ ਨੇ ਆਪ ਦੇ ਅਜਿਹੇ ਅਸਹਿ ਤੇ ਅਕਹਿ ਜ਼ੁਲਮ ਕੀਤੇ। ਆਪ ਦੇ ਨੰਗੇ ਪਿੰਡੇ ਤੇ ਤੱਤੀ ਤੱਤੀ ਰੇਤ ਪਾਈ ਗਈ। ਆਪ ਨੂੰ ਤੱਤੀਆਂ ਤੱਤੀਆਂ ਲੋਹਾਂ ਤੇ ਬਿਠਾਇਆ ਗਿਆ। ਆਪ ਨੇ ਉਸ ਦੇ ਹਰੇਕ ਜੁਰਮ ਨੂੰ ਰੱਬ ਦਾ ਭਾਣਾ ਮੰਨ ਕੇ ਸਹਿਣ ਕੀਤਾ। ਅੰਤ ਆਪ ਨੇ ਉਸ ਕੋਲੋਂ ਰਾਵੀ ਦਰਿਆ ਵਿੱਚ ਇਸ਼ਨਾਨ ਕਰਨ ਦੀ ਇੱਛਾ ਪ੍ਰਗਟ ਕੀਤੀ। ਜਿਉਂ ਹੀ ਗੁਰੂ ਜੀ ਨੇ ਰਾਵੀ ਵਿੱਚ ਇਸ਼ਨਾਨ ਕੀਤਾ, ਆਪ ਨੇ ਆਪਣਾ ਸਰੀਰ ਰਾਵੀ ਦਰਿਆ ਨੂੰ ਸੌਂਪ ਦਿੱਤਾ। ਆਪ ਜਪਜੀ ਸਾਹਿਬ ਦਾ ਪਾਠ ਕਰਦੇ ਹੋਏ ਇਸ ਧਰਤੀ ਤੋਂ ਵਿਦਾਇਗੀ ਲੈ ਗਏ। ਇਹ ਸੀ ਜੀ ਸਾਡਾ ਅੱਜ ਦਾ ਪਾਠ, ਸ਼ਹੀਦਾਂ ਦੇ ਸਿਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਔਰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।